ਸਾਡਾ ਮੁੰਡਾ ਸਾਨੂੰ ਚਾਹੀਦਾ ਨਹੀਂ।
ਅੱਛਾ।
ਪੁਲਿਸ ਲੱਗੀ ਲੱਖਾ, ਤਿੰਨ ਚਾਰ ਸਾਂਸੀ ਸਾਰੇ ਰਲ ਕੇ ਆਏ। ਸਾਡੇ ਨਾਲ ਤਾਂ ਬਹੁਤ ਧੱਕਾ ਹੋ ਗਿਆ ਭਰਾ ਇੱਥੇ। ਕੁਲਦੀਪ ਸਿੰਘ, ਅਜਮੇਰ ਸਿੰਘ ਤੇ ਸੁਖਵੀਰ, ਇੱਕ ਲੱਖਾ।
ਅੱਛਾ।
ਤਿੰਨ ਚਾਰ ਸਾਂਸੀ ਸੀ ਮੁੰਡੇ, ਉਹਨਾਂ ਦਾ ਨਾਂ ਦਾ ਨਹੀਂ ਪਤਾ।
ਜਦੋਂ ਤੇਰੇ ਘਰ ਆਈ ਪੁਲਿਸ, ਉਦੋਂ ਕੀ ਹੋਇਆ?
ਉਹ ਤੇ ਪੁਲਿਸ ਵਾਲਿਆਂ ਨੇ ਮੁੰਡੇ ਦਾ ਮੋਟਰਸਾਈਕਲ ਖੋਲਿਆ, ਮੁੰਡਾ ਭੱਜ ਆਇਆ ਉਧਰੋਂ, ਉਹਨਾਂ ਨੇ ਘੇਰਾ ਮਾਰ ਲਿਆ।
ਉਹ ਆਖਣ ਲੱਗਾ ਮੈਂ ਗੋਲੀਆਂ ਲਾਣੇ ਜੇ ਭੱਜ।
ਉਹ ਕੌਣ ਆਂਦਾ ਸੀ ਗੋਲੀਆਂ?
ਉਹ ਮੁਲਾਜ਼ਮ ਆ ਕੇ।
ਮੁਲਾਜ਼ਮ ਤੋਂ ਉਹਨਾਂ ਨੇ ਇੱਥੋਂ ਇੱਕ ਉਹ ਕੱਢ ਲਿਆ ਹੈ।
ਅੱਛਾ।
ਤੇ ਉਹ ਲਾਈ ਨਹੀਂ ਹੈਗੀ ਸਿਰ।
ਪਿਸਟਲ ਕੱਢੀ।
ਕੀ ਕੱਢਿਆ?
ਉਹ ਪਿਲਸਨ ਜੀ ਕੱਲ ਦੀ ਲਾਉਣ ਵਾਲੀ।
ਅੱਛਾ, ਤੇ ਪਿਸਤੌਲ?
ਪਿਸਤੌਲ ਕੱਢੀ।
ਤੇ ਉਹ ਲੱਗੀ ਇੱਥੋਂ ਦਾ ਕੱਢਿਆ ਉਹਨਾਂ ਨੇ।
ਕਿੱਥੋਂ ਕੱਢਿਆ? ਅੱਛਾ।
ਹਾਂ।
ਪਿੰਡ ਚੋਂ ਕੱਢੇ ਸੀ।
ਤੇ ਉਹ ਨਿਆਣਾ ਡਰਦਿਆਂ ਛਾਲ ਮਾਰ ਛੱਡੀ ਹੈ। ਹਾਂਜੀ, ਅਸੀਂ ਕੀ ਕਰਦੇ?
ਗੋਲੀ ਕੋਲ ਡਰਨਾ ਹੀ ਸੀ ਭਾਵੇਂ।
ਜਦੋਂ ਕੱਚ ਕਰਨਾ ਹੀ ਨਿਆਣਿਆਂ ਨੇ। ਬੱਚੇ ਤਾਂ ਹੈਗੇ ਸੀ।
ਤੇ ਨਾਲ ਦੂਜੇ ਜਿਹੜੇ ਬੰਦੇ, ਆਮ ਬੰਦੇ ਵੀ ਹੈਗੇ ਸੀ?
ਹਾਂ, ਬੰਦੇ ਵੀ ਹੈਗੇ।
10 ਬੰਦੇ ਸੀ ਪਿੰਡ।
10 12।
ਸੁਖਵੀਰ ਹੀ, ਕਿਰਪਾ ਹੀ, ਅਜਮੇਰ ਹੀ, ਦੋ ਚਾਰ ਸਾਂਸੀਆਂ ਦੇ ਮੁੰਡੇ ਹੋਰ ਹੀ।
ਲੱਖਾ ਹੀ ਇੱਕ।
ਲੱਖਾ ਹੀ, ਬਹੁਤੇ ਜਣੇ ਹੀ।
ਅੱਛਾ।
ਸਾਰੀਆਂ ਪੈਲੀਆਂ ਬੰਦੇ।
ਹਾਂਜੀ, ਲੜਕੇ ਦਾ ਕੀ ਨਾਂ ਜੀ?
ਮੁਹੰਮਦ ਮੁਸ਼ਤਾਕ।
ਉਮਰ ਸੀ?
18 ਸਾਲ। ਉਹਨਾਂ ਕੋਲ ਚੱਲਣ ਡੇ ਸੀ ਝਗੜਾ ਤੇ ਪੁਲਿਸ ਆਈ ਸੀ।
ਹਾਂਜੀ।
ਤਾਂ ਨਾਲ ਉਹ ਬੰਦੇ ਆਏ ਤੇ ਪੁਲਿਸ ਤਾਂ ਮਗਰੋਂ ਮੁੜ ਕੇ 2 ਕਿੱਲੇ ਹਟ ਪਈ ਤੇ ਬੰਦੇ ਮਗਰ ਪੈ ਗਏ।
ਬੰਦੇ ਕਿਹੜੇ ਸੀ?
ਅਜਮੇਰ ਸਿੰਘ, ਕੀਪਾ ਸਿੰਘ,
ਹਾਂ।
ਸੁਖਵੀਰ ਸਿੰਘ ਤੇ ਲੱਖਾ।
ਠੀਕ ਆ।
ਤੇ ਉਹਨੇ ਦਰਿਆ 'ਚ ਛਾਲ ਮਾਰਤੀ। ਛੇ ਬੰਦੇ ਚੜੇ ਸੀ ਦਰਿਆ 'ਚ, ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਨਹੀਂ ਚੜਿਆ।
ਉਹ ਮੁੰਡਾ ਤੁਹਾਡਾ ਲੜਕਾ ਸੀ?
ਹਾਂ, ਸਾਡਾ ਲੜਕਾ ਸੀ ਉਹ।
ਠੀਕ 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 ਆ।
ਇਹ ਤਾਂ ਸਾਡੀ ਤਾਂ ਕੋਈ ਸੁਣਾਈ ਹੈ ਨਹੀਂ ਭਾਜੀ। ਜਨੂੰ ਤੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ, ਤੇ ਇੱਥੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ, ਜਿੱਦਾਂ ਕੋਈ ਡੰਗਰ ਲੜਿਆ ਹੁੰਦਾ ਕੋਈ।
ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੇ ਘਰ ਤੇ ਪਏ ਆ ਗਏ।
ਸਾਡੀ ਇਹੋ ਹੀ ਹੈ, ਸਾਡਾ ਬੱਚਾ ਲੱਭਣਾ ਚਾਹੀਦਾ, ਜੋ ਸੱਚਾਈ ਉਹ ਕਰਨੀ ਚਾਹੀਦੀ।
ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ 23, 24, 25 ਦਾ, ਇੱਕ ਸਾਈਡ ਤੋਂ 23, 24, 26 ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾਂ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਵਾਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ, ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ।
ਇੱਥੇ ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ 2.5 ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ ਐਮਸੀ ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦਿਆਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ
ਮੁਸਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ।
ਕਿੰਨੀ ਉਮਰ ਹੈ?
17 ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ। ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ, ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾ ਲਈ। ਜਿਹੜੇ ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁੱਜਰ ਭਾਈਚਾਰੇ ਦਾ ਮੁੰਡੇ ਨੇ ਜਿਹਨੇ ਦਰਿਆ 'ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ। ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ। ਔਰ ਹੋਇਆ ਕਿਉਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵੱਈਆ ਆਪਣੇ ਆਪ ਨੂੰ ਆਖਦਾ, ਉਹਨਾਂ ਵੱਲੋਂ ਪਿਛਲੇ ਦਿਨੀਂ ਇਹਨਾਂ ਨੂੰ ਘਰ ਚ ਆ ਕੇ ਕੁੱਟਿਆ ਗਿਆ ਸੀਗਾ। ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ, ਇੱਕ ਸਾਈਡ ਤੋਂ 23 24 25 ਦਾ, ਇੱਕ ਸਾਈਡ ਤੋਂ 23 24 26 ਦਾ ਪਰਚਾ ਰਜਿਸਟਰਡ ਸੀ। ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾਂ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅੱਧੀ ਵਾਰੀ ਇੱਥੇ ਆ ਗਿਆ। ਚਲੋ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਵਿਸ਼ਵਾਸ ਦਿਵਾਇਆ ਵੀ ਅੱਜ ਤੋਂ ਬਾਅਦ ਨਹੀਂ ਆਉਣਗੇ। ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਆ ਪੁਲਿਸ, ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ, ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾ ਲਏ ਵੀ ਮੈਂ ਫੜ ਕੇ ਜਿਹੜਾ ਲਾਉਣੇ ਆ। ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਾਹੋ ਸਾਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲ ਉਹਦੇ ਵਿੱਚ ਮਾਰਿਆ, ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ ਪੰਜ ਸੱਤ ਜਣੇ ਆ, ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ, ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ। ਮੇਰੀ ਤੇ ਅਰਦਾਸ ਆ ਉਸ ਪ੍ਰਮਾਤਮਾ ਅੱਗੇ ਕਿ ਉਹ ਮੁੰਡਾ ਸਹੀ ਸਲਾਮਤ ਲੱਭੇ। ਇੱਥੇ ਡਿਪਟੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਔਰ ਭਾਜੀ ਰਵਿੰਦਰ ਆਏ ਨੇ, ਇੱਥੇ ਥਾਣੇਦਾਰ ਹਰਜਿੰਦਰ ਆ, ਸਾਰੇ ਆਏ ਨੇ, ਸਮੁੱਚੀ ਟੀਮ ਆਈ ਆ। ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਲਾ ਦਿੰਦੇ ਆ। ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣਾ। ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਕਿ 2.5 ਘੰਟੇ ਤੋਂ ਸਾਡੀ ਕਿਸੇ ਨੇ ਵਾਰ ਨਹੀਂ ਪੁੱਛੀ, ਔਰ ਮੈਂ ਇਹਨਾਂ ਦੇ ਨਾਲ ਖਲੋਤਾ, ਇੰਚ ਇੰਚ ਤੇ ਖਲੋਤਾ ਮੈਂ, ਮੇਰੇ ਸਮੁੱਚੇ ਐਮਸੀ ਖੜੇ ਆ, ਸਾਡੀ ਪੂਰੀ ਨਗਰ ਕੌਂਸਲ ਇਹਨਾਂ ਦੇ ਨਾਲ ਆ, ਗੁੱਜਰ ਭਾਈਚਾਰਾ ਆ। ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ ਸਪੋਰਟ ਦੇ ਵਿੱਚ ਖਲੋਤੇ ਆ। ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀਗਾ ਥਾਣੇ ਦੇ ਅਗਾੜੀ ਜਾਣ ਦਾ, ਉਹ ਡਿਪਟੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾ ਦਿੱਤੀ ਗਈ ਆ, ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸਾਹਿਬਾਨਾਂ ਨਾਲ ਗੱਲ। ਹਾਂ, ਅਗਰ ਅਫਸਰ ਸਾਹਿਬਾਨ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਹੈ ਅਫਸਰ ਸਾਹਿਬਾਨਾਂ ਕੋਲ, 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਧਰਨਾ ਦੇਵਾਂਗੇ, ਸਾਰਾ ਕੁਝ ਕਰਾਂਗੇ। ਹੁਣ ਇਹ ਜਿਹੜੇ ਆ ਉੱਥੇ ਨਾਲ ਜਾ ਰਹੇ, ਪਰ ਇਹ ਬਹੁਤ ਮਾੜਾ ਹੋਇਆ।
ਲੜਕੀ
ਮੁਸ਼ਤਾਕ ਅਹਿਮਦ ਲੜਕੇ ਦਾ ਜਿਹੜਾ ਨਾਂ ਆ।
ਕਿੰਨੀ ਉਮਰ ਹੈ?
17 ਸਾਲ ਉਹਦੀ ਉਮਰ ਆ, ਨੌਜਵਾਨ ਮੁੰਡਾ ਸੀਗਾ। ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰ ਭਾਈਚਾਰਾ ਹੋਵੇ, ਮਿਸੀ ਭਾਈਚਾਰਾ ਹੋਵੇ, ਜੱਟ ਸਿੱਖ ਭਾਈਚਾਰਾ ਹੋਵੇ, ਸੈਣੀ ਬਰਾਦਰੀ, ਕੋਈ ਵੀ ਬਰਾਦਰੀ ਹੋਵੇ, ਪਰ ਪੁੱਤ ਪੁੱਤ ਹੁੰਦਾ, ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਆ। ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਇਸ ਉਮਰ 'ਚ ਚਲੇ ਜਾਣਾ, ਇਹ ਤੋਂ ਵੱਡਾ ਕੋਈ ਕਹਿਰ ਨਹੀਂ। ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ। ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ। ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ SHO Beas ਨਾਲ ਗੱਲ ਕਰਕੇ ਉੱਥੇ ਵੀ ਜਿਹੜਾ ਲਾ ਲਈ ਜਿਹੜੇ।